ਮੇਰਾ ਨਾਮ ਪਵਨ ਆ, ਮੈਂ ਇੱਕ ਨੀਵੀਂ ਕਾਸਟ ਦੀ ਕੁੜੀ ਆ। ਮੈਂ ਬਾਰਾਂ ਕਲਾਸਾਂ ਤੱਕ ਪੜ੍ਹੀ ਹੋਈ ਆ। ਘਰਦਿਆਂ ਦੀ ਅੱਗੇ ਪੜ੍ਹਾਉਣ ਦੀ ਹਿੰਮਤ ਨਹੀਂ ਸੀ, ਇਸ ਕਰਕੇ ਹੁਣ ਮੈਂ ਘਰ ਵਿੱਚ ਹੀ ਹੁੰਦੀ ਆ। ਮੈਂ ਘਰ ਵਿੱਚ ਸਿਲਾਈ ਦਾ ਕੰਮ ਸਿੱਖਦੀ ਹਾਂ ਕਿਉਂਕਿ ਮੇਰੀ ਮੰਮੀ ਨੂੰ ਸਿਲਾਈ ਦਾ ਕੰਮ ਬਹੁਤ ਵਧੀਆ ਆਉਂਦਾ। ਮੰਮੀ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਆ, ਇਸ ਕਰਕੇ ਮੈਂ ਵੀ ਕੱਪੜੇ ਸਿਲਾਈ ਕਰਨੇ ਸਿੱਖਣ ਲੱਗ ਗਈ। ਮੈਂ ਮਾਂ ਪਿਓ ਦੀ ਇਕੱਲੀ ਹੀ ਕੁੜੀ ਆ। ਮੰਮੀ ਨੂੰ ਹਮੇਸ਼ਾ ਮੇਰੇ ਵਿਆਹ ਦਾ ਫਿਕਰ ਲੱਗਿਆ ਰਹਿੰਦਾ ਸੀ। ਉਹ ਮੈਨੂੰ ਕਹਿੰਦੀ ਸੀ, ਪਤਾ ਨਹੀਂ ਕਿਹੋ ਜਿਹੇ ਬੰਦੇ ਮਿਲਣਗੇ, ਘਰ ਬਾਰ ਕਿੱਦਾਂ ਦਾ ਮਿਲੂਗਾ। ਮੈਂ ਚਾਹੁੰਦੀ ਹਾਂ ਕਿ ਮੈਂ ਤਾਂ ਹੁਣ ਗਰੀਬੀ ਵਿੱਚ ਦਿਨ ਕੱਟੇ ਹੀ ਆ, ਤੂੰ ਵਧੀਆ ਘਰ ਚਲੀ ਜਾਵੇਂ। ਤਾਂ ਮੈਂ ਮੰਮੀ ਨੂੰ ਕਿਹਾ, ਜੋ ਮੇਰੀ ਕਿਸਮਤ ਵਿੱਚ ਹੋਇਆ ਮੈਂ ਵੀ ਹੱਸ ਕੇ ਭੁਗਤ ਲਊਂਗੀ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ। ਮੰਮੀ ਹਰ ਇੱਕ ਨੂੰ ਕਹਿ ਦਿੰਦੀ ਸੀ ਕਿ ਮੇਰੀ ਕੁੜੀ ਦਾ ਰਿਸ਼ਤਾ ਵਧੀਆ ਘਰ ਕਰਵਾ ਦਿਓ। ਇੱਕ ਦਿਨ ਇੱਕ ਵਿਚੋਲਨ ਜੋ ਰਿਸ਼ਤਿਆਂ ਦਾ ਹੀ ਕੰਮ ਕਰਦੀ ਸੀ, ਉਹ ਰਿਸ਼ਤੇ ਕਰਵਾਉਂਦੀ ਸੀ ਤੇ ਉਹ ਸਾਡੇ ਘਰ ਆਈ ਤਾਂ ਉਹ ਮੰਮੀ ਨੂੰ ਕਹਿਣ ਲੱਗੀ ਕਿ ਜੇ ਤੁਸੀਂ ਕੁੜੀ ਦਾ ਰਿਸ਼ਤਾ ਕਰਨਾ ਤਾਂ ਮੈਂ ਤੁਹਾਡਾ ਰਿਸ਼ਤਾ ਜੱਟਾਂ ਦੇ ਘਰ ਕਰਵਾ ਦਿੰਨੀ ਆ। ਤਾਂ ਮੰਮੀ ਕਹਿੰਦੀ, ਲੈ ਜੱਟਾਂ ਦੇ ਸਾਡਾ ਰਿਸ਼ਤਾ ਕਿੱਥੋਂ ਲੈ ਲੈਣਗੇ? ਤਾਂ ਉਹ ਕਹਿਣ ਲੱਗੀ ਕਿ ਹੈਗੇ ਉਹ ਜੱਟ ਨੇ, ਪਰ ਇੰਨੇ ਜ਼ਿਆਦਾ ਅਮੀਰ ਨਹੀਂ ਆ, ਬਸ ਠੀਕ ਠਾਕ ਜੇ ਨੇ, ਮਤਲਬ ਤੁਹਾਡੇ ਨਾਲੋਂ ਤਾਂ ਬਹੁਤ ਵਧੀਆ ਨੇ। ਤਾਂ ਮੰਮੀ ਵਿਚੋਲਨ ਆਂਟੀ ਨੂੰ ਕਹਿੰਦੀ, ਉਹਨਾਂ ਨਾਲ ਸਾਡੇ ਬਾਰੇ ਗੱਲ ਹੋਈ ਆ? ਤਾਂ ਉਹ ਵਿਚੋਲਨ ਆਂਟੀ ਕਹਿੰਦੀ, ਪਹਿਲਾਂ ਤੁਸੀਂ ਆਪਣੇ ਘਰ ਰਾਏ ਬਣਾਓ, ਜੇ ਤੁਹਾਡੀ ਰਾਏ ਬਣਦੀ ਆ ਤਾਂ ਮੈਂ ਉਹਨਾਂ ਨਾਲ ਵੀ ਗੱਲ ਕਰ ਲਵਾਂਗੀ। ਵਿਚੋਲਨ ਨੇ ਆਪਣਾ ਨੰਬਰ ਮੰਮੀ ਨੂੰ ਲਿਖਾ ਦਿੱਤਾ ਤੇ ਉਹ ਕਹਿਣ ਲੱਗੀ ਕਿ ਜਦੋਂ ਤੁਹਾਡੀ ਰਾਏ ਬਣ ਗਈ ਤਾਂ ਮੈਨੂੰ ਦੱਸ ਦਿਓ, ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਵਾਂਗੀ। ਤਾਂ ਮੰਮੀ ਕਹਿੰਦੀ, ਇਹਦਾ ਪਿਓ ਸ਼ਾਮ ਨੂੰ ਘਰ ਆਊਗਾ, ਮੈਂ ਉਹਦੇ ਨਾਲ ਸਲਾਹ ਕਰੂੰਗੀ ਤੇ ਫਿਰ ਤੈਨੂੰ ਦੱਸੂੰਗੀ। ਜਦੋਂ ਹੀ ਸ਼ਾਮ ਹੋਈ ਤਾਂ ਮੇਰੇ ਪਾਪਾ ਘਰ ਆ ਗਏ। ਤਾਂ ਮੰਮੀ ਨੇ ਮੇਰੇ ਪਾਪਾ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਵਿਚੋਲਣ ਕਹਿੰਦੀ ਸੀ ਕਿ ਜੱਟਾਂ ਦਾ ਮੁੰਡਾ। ਤਾਂ ਡੈਡੀ ਕਹਿਣ ਲੱਗੇ, ਤੂੰ ਵੀ ਕਿੱਦਾਂ ਦੇ ਸੁਪਨੇ ਲੈਣ ਲੱਗ ਜਾਂਦੀ ਆ, ਹੁਣ ਭਲਾ ਜੱਟਾਂ ਦੇ ਆਪਣੇ ਘਰ ਰਿਸ਼ਤਾ ਕਿੱਥੋਂ ਕਰ ਦੇਣਗੇ, ਵਿਚੋਲਨ ਤਾਂ ਐਵੇਂ ਮਾਰੀ ਜਾਂਦੀ ਆ। ਤਾਂ ਮੰਮੀ ਕਹਿੰਦੀ, ਤੁਸੀਂ ਆਪਣੀ ਰਾਏ ਦੱਸੋ, ਜੇ ਤੁਹਾਡੀ ਰਾਏ ਬਣਦੀ ਆ। ਤੇ ਰਿਸ਼ਤਿਆਂ ਵਾਲੀ ਕਹਿੰਦੀ ਸੀ ਕਿ ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਵਾਂਗੀ, ਮੁੰਡਾ ਪੜ੍ਹਿਆ ਲਿਖਿਆ ਵਧੀਆ ਆ, ਪਰ ਉਹਨਾਂ ਕੋਲ ਜ਼ਮੀਨ ਨਹੀਂ ਆ। ਪਰ ਵਿਚੋਲਨ ਦੱਸਦੀ ਸੀ ਕਿ ਘਰ ਬਹੁਤ ਵਧੀਆ ਪਾਇਆ ਹੋਇਆ ਆ। ਵਿਚੋਲਨ ਦੱਸਦੀ ਸੀ ਕਿ ਮੁੰਡਾ ਇਕੱਲਾ ਆ ਤੇ ਦੋ ਉਹਦੀਆਂ ਭੈਣਾਂ ਨੇ, ਭੈਣਾਂ ਤਾਂ ਪਹਿਲਾਂ ਹੀ ਵਿਆਹੀਆਂ ਹੋਈਆਂ ਨੇ। ਡੈਡੀ ਕਹਿਣ ਲੱਗੇ, ਚੱਲ ਜੇ ਤੈਨੂੰ ਰਿਸ਼ਤਾ ਵਧੀਆ ਲੱਗਦਾ ਤਾਂ ਫਿਰ ਉਹਨੂੰ ਪੁੱਛ ਲਾ। ਤਾਂ ਮੰਮੀ ਨੇ ਉਸੇ ਟਾਈਮ ਵਿਚੋਲਨ ਆਂਟੀ ਨੂੰ ਫੋਨ ਲਗਾ ਦਿੱਤਾ ਤੇ ਆਂਟੀ ਕਹਿੰਦੀ, ਮੈਂ ਤੁਹਾਨੂੰ ਕੱਲ੍ਹ ਹੀ ਮੁੰਡੇ ਵਾਲਿਆਂ ਤੋਂ ਪਤਾ ਕਰਕੇ ਦੱਸਦੀ ਹਾਂ, ਜੇ ਮੁੰਡੇ ਵਾਲਿਆਂ ਨੂੰ ਮਨਜ਼ੂਰ ਹੋਇਆ ਤਾਂ ਆਪਾਂ ਰਿਸ਼ਤੇ ਦੀ ਗੱਲ ਅੱਗੇ ਤੋਰ ਲਵਾਂਗੇ। ਮੰਮੀ ਕਹਿੰਦੀ ਠੀਕ ਆ। ਮੰਮੀ ਤਾਂ ਬਸ ਇਹੀ ਅਰਦਾਸਾਂ ਕਰੀ ਜਾਂਦੀ ਸੀ ਕਿ ਮੁੰਡੇ ਵਾਲੇ ਸਾਡੀ ਕਾਸਟ ਵਿੱਚ ਵਿਆਹ ਕਰਨ ਲਈ ਤਿਆਰ ਹੋ ਜਾਣ। ਮੈਂ ਮੰਮੀ ਨੂੰ ਕਿਹਾ ਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਤੁਸੀਂ ਇੰਨੀ ਜਲਦੀ ਕਿਉਂ ਕਰੀ ਜਾਂਦੇ ਹੋ? ਤਾਂ ਮੰਮੀ ਕਹਿੰਦੀ, ਪੁੱਤ ਧੀਆਂ ਤਾਂ ਟਾਈਮ ਨਾਲ ਆਪਣੇ ਘਰ ਜਾਂਦੀਆਂ ਹੀ ਚੰਗੀਆਂ ਨੇ, ਨਾਲੇ ਜੇ ਤੇਰਾ ਰਿਸ਼ਤਾ ਜੱਟਾਂ ਦੇ ਘਰੇ ਹੋ ਗਿਆ ਤਾਂ ਤੂੰ ਐਸ਼ ਕਰੇਂਗੀ, ਕਿਉਂਕਿ ਘਰ ਬਾਰ ਵੀ ਆਪਣੇ ਨਾਲੋਂ ਕਿੰਨਾ ਸੋਹਣਾ। ਤੇ ਉਹ ਦੱਸਦੀ ਸੀ ਕਿ ਮੁੰਡਾ ਪੜ੍ਹਿਆ ਲਿਖਿਆ ਹੋਇਆ ਵਧੀਆ ਆ, ਅੱਜ ਨਹੀਂ ਤਾਂ ਕੱਲ੍ਹ ਉਹਨੂੰ ਨੌਕਰੀ ਵੀ ਮਿਲ ਜਾਊਗੀ, ਕਿਉਂਕਿ ਮੁੰਡਾ ਨੌਕਰੀ ਲਈ ਥਾਂ-ਥਾਂ ਅਪਲਾਈ ਕਰਦਾ ਆ। ਅਗਲੀ ਹੀ ਸਵੇਰ ਵਿਚੋਲਣ ਦਾ ਫੋਨ ਆ ਗਿਆ ਤੇ ਉਹਨੇ ਦੱਸਿਆ ਕਿ ਮੁੰਡੇ ਵਾਲੇ ਤਾਂ ਰਿਸ਼ਤਾ ਲੈਣ ਨੂੰ ਤਿਆਰ ਨੇ, ਬਸ ਇੱਕ ਵਾਰ ਦੇਖ ਦਿਖਾਈ ਕਰ ਲੈਂਦੇ ਆ। ਤਾਂ ਪਾਪਾ ਕਹਿੰਦੇ ਪਹਿਲਾਂ ਮੈਂ ਮੁੰਡੇ ਦਾ ਘਰ-ਬਾਰ ਵੇਖ ਕੇ ਆਊਂਗਾ, ਫੇਰ ਗੱਲ ਅੱਗੇ ਤੋਰਾਂਗੇ। ਤਾਂ ਮੰਮੀ ਕਹਿੰਦੀ ਫਿਰ ਤੁਸੀਂ ਅੱਜ ਹੀ ਮੁੰਡੇ ਦਾ ਘਰ-ਬਾਰ ਵੇਖ ਆਓ। ਤਾਂ ਪਾਪਾ ਕਹਿੰਦੇ ਅਜੇ ਮੇਰੇ ਕੋਲ ਪੈਸੇ ਨਹੀਂ ਆ, ਬਿਨਾਂ ਪੈਸੇ ਤੋਂ ਮੈਂ ਕਿੱਥੇ ਚਲਾ ਜਾਊਂਗਾ, ਅਜੇ ਦੋ ਦਿਨ ਰੁਕ ਕੇ ਮੈਨੂੰ ਪੈਸੇ ਮਿਲਣੇ ਆ, ਫਿਰ ਮੈਂ ਮੁੰਡੇ ਦਾ ਘਰ-ਬਾਰ ਵੇਖਣ ਜਾਊਂਗਾ। ਪਾਪਾ ਕਹਿੰਦੇ ਤੂੰ ਇੰਨੀ ਜਲਦੀ ਕਿਉਂ ਕਰਦੀ ਆ, ਤੈਨੂੰ ਬੜੀ ਜਲਦੀ ਆ ਕੁੜੀ ਨੂੰ ਘਰੋਂ ਕੱਢਣ ਦੀ। ਤਾਂ ਮੰਮੀ ਕਹਿੰਦੀ ਜ਼ਿਆਦਾ ਨਾ ਬੋਲੋ, ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ। ਪਾਪਾ ਕਹਿੰਦੇ ਉਹਨਾਂ ਦੀ ਕਿਹੜੀ ਜ਼ਮੀਨ ਆ ਜਿਹੜਾ ਤੈਨੂੰ ਇੰਨਾ ਵਧੀਆ ਰਿਸ਼ਤਾ ਲੱਗ ਰਿਹਾ। ਤਾਂ ਮੰਮੀ ਕਹਿੰਦੀ ਬਸ ਮੈਨੂੰ ਤਾਂ ਇਹੀ ਆ ਕਿ ਕੁੜੀ ਜੱਟਾਂ ਦੇ ਘਰੇ ਵਿਆਹੀ ਜਾਊਗੀ, ਨਾਲੇ ਉਹਨਾਂ ਦਾ ਘਰ-ਬਾਰ ਤਾਂ ਸੋਹਣਾ ਹੈਗਾ ਆ, ਆਪਣੇ ਤਾਂ ਘਰ-ਬਾਰ ਵੀ ਕੱਚਾ ਜਿਹਾ ਆ। ਮੰਮੀ ਨੇ ਅੰਦਰੋਂ ਲਿਆ ਕੇ ਪਾਪਾ ਨੂੰ ਪੰਜ ਸੌ ਰੁਪਇਆ ਦੇ ਦਿੱਤਾ ਤੇ ਕਹਿਣ ਲੱਗੀ ਲੈ ਪੈਸੇ ਮੇਰੇ ਕੋਲੋਂ ਲੈ ਜਾਓ, ਬਸ ਤੁਸੀਂ ਅੱਜ ਹੀ ਮੁੰਡੇ ਦਾ ਘਰ-ਬਾਰ ਵੇਖ ਕੇ ਆਓ। ਪਾਪਾ ਕਹਿੰਦੇ ਮੈਂ ਇਕੱਲਾ ਕਿੱਥੇ ਜਾਊਂਗਾ। ਤਾਂ ਮੇਰੀ ਮੰਮੀ ਨੇ ਫੁੱਫੜ ਨੂੰ ਫੋਨ ਕਰ ਦਿੱਤਾ, ਫੁੱਫੜ ਵੀ ਦੋ ਘੰਟਿਆਂ ਵਿੱਚ ਆ ਗਿਆ। ਪਾਪਾ ਤੇ ਫੁੱਫੜ ਮੁੰਡੇ ਦਾ ਘਰ-ਬਾਰ ਵੇਖ ਆਏ ਤੇ ਜਦੋਂ ਸ਼ਾਮ ਨੂੰ ਪਾਪਾ ਘਰ ਆਏ ਤਾਂ ਪਾਪਾ ਦੱਸਣ ਲੱਗੇ ਕਿ ਮੁੰਡੇ ਦਾ ਘਰ-ਬਾਰ ਤਾਂ ਬਹੁਤ ਜ਼ਿਆਦਾ ਸੋਹਣਾ ਆ, ਸ਼ਾਇਦ ਉਹਨਾਂ ਨੇ ਜ਼ਮੀਨ ਇਸੇ ਕਰਕੇ ਵੇਚ ਦਿੱਤੀ ਕਿ ਘਰ-ਬਾਰ ਵਧੀਆ ਬਣਾ ਲਿਆ ਤੇ ਮੁੰਡਾ ਵੀ ਬਹੁਤ ਸੋਹਣਾ ਆ। ਤੇ ਮੁੰਡੇ ਨੇ ਦੱਸਿਆ ਕਿ ਮੈਂ ਕਾਫੀ ਪੜ੍ਹਿਆ ਲਿਖਿਆ ਆ, ਮੁੰਡੇ ਨੇ ਤਾਂ ਕਾਫੀ ਪੜ੍ਹਾਈ ਕੀਤੀ ਆ ਤੇ ਹੁਣ ਉਹ ਨੌਕਰੀ ਵੀ ਲੱਭ ਰਿਹਾ, ਅਜੇ ਤੱਕ ਤਾਂ ਮੁੰਡਾ ਵਿਹਲਾ ਹੀ ਆ ਤੇ ਦੋ ਕੁੜੀਆਂ ਨੇ ਉਹ ਵਿਆਹੀਆਂ ਹੋਈਆਂ ਨੇ। ਘਰ ਵਿੱਚ ਮੰਮੀ ਡੈਡੀ ਆ ਤੇ ਮੈਂ ਉਹਨਾਂ ਨਾਲ ਖੁੱਲ੍ਹ ਕੇ ਆਪ ਗੱਲ ਕਰ ਲਈ ਸੀ ਕਿ ਅਸੀਂ ਤਾਂ ਨੀਵੀਂ ਕਾਸਟ ਦੇ ਆ, ਤੁਸੀਂ ਰਿਸ਼ਤੇ ਲਈ ਤਿਆਰ ਹੋ, ਕਿਉਂਕਿ ਮੈਨੂੰ ਲੱਗਦਾ ਸੀ ਕਿਤੇ ਵਿਚੋਲਨ ਨੇ ਉਹਨਾਂ ਨੂੰ ਝੂਠ ਨਾ ਬੋਲ ਦਿੱਤਾ ਹੋਵੇ। ਤਾਂ ਮੁੰਡੇ ਦਾ ਪਿਓ ਕਹਿੰਦਾ ਹਾਂਜੀ ਸਾਨੂੰ ਪਹਿਲਾਂ ਹੀ ਸਭ ਕੁਝ ਪਤਾ, ਸਾਨੂੰ ਕੋਈ ਦਿੱਕਤ ਨਹੀਂ ਆ, ਨਾਲੇ ਜਾਤਾਂ ਪਾਤਾਂ ਵਿੱਚ ਕੀ ਰੱਖਿਆ, ਇਹ ਤਾਂ ਦੋ ਘਰਾਂ ਦਾ ਵਧੀਆ ਮੇਲ ਹੋਣਾ ਚਾਹੀਦਾ, ਦੋ ਪਰਿਵਾਰਾਂ ਦਾ ਮੇਲ ਹੋਣਾ ਚਾਹੀਦਾ, ਬਾਕੀ ਮੁੰਡੇ ਕੁੜੀ ਦੀ ਆਪਸ 'ਚ ਬਣਦੀ ਹੋਵੇ, ਹੋਰ ਕੀ ਚਾਹੀਦਾ। ਮੈਨੂੰ ਉਹਨਾਂ ਦੀ ਸੋਚ ਵਧੀਆ ਲੱਗੀ। ਤਾਂ ਪਾਪਾ ਕਹਿੰਦੇ ਮੈਂ ਤਾਂ ਰਿਸ਼ਤੇ ਲਈ ਹਾਂ ਕਰ ਆਇਆ ਆ, ਹੁਣ ਮੁੰਡਾ ਵੀ ਆ ਕੇ ਕੁੜੀ ਪਸੰਦ ਕਰ ਲਵੇ ਤੇ ਕੁੜੀ ਮੁੰਡੇ ਨੂੰ ਪਸੰਦ ਕਰ ਲਵੇ, ਫੇਰ ਹੀ ਕੋਈ ਗੱਲ ਅੱਗੇ ਵਧਣੀ ਆ। ਮੁੰਡੇ ਵਾਲੇ ਕਹਿੰਦੇ ਅਸੀਂ ਕੁੜੀ ਨੂੰ ਨਹੀਂ ਵੇਖਣਾ, ਬਸ ਸਾਨੂੰ ਫੋਟੋ ਹੀ ਵਿਖਾ ਦਿਓ ਕੁੜੀ ਦੀ, ਹੁਣ ਤਾਜ਼ੀ ਫੋਟੋ ਕਰਵਾ ਕੇ ਭੇਜ ਦਿਓ। ਅਸੀਂ ਤਾਂ ਉਹਨਾਂ ਨੂੰ ਫੋਟੋ ਕਰਵਾ ਕੇ ਭੇਜ ਦਿੱਤੀ, ਪਰ ਮੇਰਾ ਬੜਾ ਮਨ ਸੀ ਕਿ ਮੈਂ ਮੁੰਡੇ ਨੂੰ ਫੇਸ ਟੂ ਫੇਸ ਵੇਖਾਂ, ਪਰ ਜਦੋਂ ਹੁਣ ਉਹਨਾਂ ਨੇ ਮਨਾ ਕਰ ਦਿੱਤਾ ਸੀ ਤਾਂ ਹੁਣ ਅਸੀਂ ਵੀ ਕੀ ਕਰ ਸਕਦੇ ਸੀ। ਫਿਰ ਮੰਮੀ ਕਹਿੰਦੀ ਅਸੀਂ ਵੀ ਮੁੰਡਾ ਵੇਖਾਂਗੇ, ਸਾਨੂੰ ਵੀ ਮੁੰਡੇ ਦੀ ਫੋਟੋ ਮੰਗਾ ਕੇ ਦੇ। ਤਾਂ ਵਿਚੋਲਣ ਆਂਟੀ ਨੇ ਮੁੰਡੇ ਦੀ ਫੋਟੋ ਦਿਖਾਈ, ਸੱਚੀ ਹੀ ਮੁੰਡਾ ਬਹੁਤ ਜ਼ਿਆਦਾ ਸੋਹਣਾ ਸੀ। ਮੈਨੂੰ ਤਾਂ ਇਹ ਲੱਗ ਰਿਹਾ ਸੀ ਕਿ ਉਹ ਮੈਨੂੰ ਪਸੰਦ ਕਰ ਵੀ ਲਊਗਾ, ਕਿਉਂਕਿ ਮੇਰਾ ਰੰਗ ਥੋੜ੍ਹਾ ਜਿਹਾ ਕਣਕ ਵੰਨਾ ਸੀ ਤੇ ਮੁੰਡੇ ਦਾ ਰੰਗ ਤਾਂ ਕਾਫੀ ਗੋਰਾ ਸੀ। ਵਿਚੋਲਨ ਨੇ ਦੱਸਿਆ ਕਿ ਉਹਨਾਂ ਨੇ ਤਾਂ ਕੁੜੀ ਪਸੰਦ ਕਰ ਲਈ ਆ ਤੇ ਇੱਧਰੋਂ ਸਾਨੂੰ ਵੀ ਮੁੰਡਾ ਪਸੰਦ ਸੀ। ਸਾਰੇ ਘਰ ਦੇ ਬਹੁਤ ਖੁਸ਼ ਸੀ, ਖਾਸ ਕਰਕੇ ਮੇਰੀ ਮੰਮੀ ਬਹੁਤ ਖੁਸ਼ ਸੀ, ਕਿਉਂਕਿ ਉਹ ਮੇਰੇ ਵਿਆਹ ਨੂੰ ਲੈ ਕੇ ਬੜੀ ਚਿੰਤਤ ਰਹਿੰਦੀ ਸੀ। ਮੈਂ ਮੰਮੀ ਨੂੰ ਕਿਹਾ ਕਿ ਹੁਣ ਤਾਂ ਤੇਰੀ ਚਿੰਤਾ ਦੂਰ ਹੋ ਜਾਊਗੀ ਮੰਮੀ ਕਹਿੰਦੀ, ਇਹੋ ਜਿਹਾ ਜਵਾਈ ਪਾ ਕੇ ਮੈਂ ਤਾਂ ਬਹੁਤ ਖੁਸ਼ ਹਾਂ। ਘਰ ਦੇ ਮੈਨੂੰ ਪੁੱਛਣ ਲੱਗੇ ਕਿ ਤੈਨੂੰ ਮੁੰਡਾ ਕਿਵੇਂ ਲੱਗਿਆ, ਤਾਂ ਮੈਂ ਦੱਸਿਆ ਕਿ ਮੁੰਡਾ ਤਾਂ ਮੈਨੂੰ ਪਸੰਦ ਆ, ਪਰ ਮੇਰਾ ਆਪਣੇ ਮੰਮੀ ਪਾਪਾ ਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਮੇਰੇ ਜਾਣ ਤੋਂ ਬਾਅਦ ਉਹਨਾਂ ਦਾ ਕੋਈ ਸਹਾਰਾ ਨਹੀਂ ਸੀ। ਬਸ ਇਸੇ ਗੱਲ ਦੀ ਚਿੰਤਾ ਮੈਨੂੰ ਅੰਦਰੋਂ ਅੰਦਰੀ ਖਾਈ ਜਾਂਦੀ ਸੀ। ਤਾਂ ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਸਾਡਾ ਫਿਕਰ ਨਾ ਕਰ, ਅਸੀਂ ਅਜੇ ਵਧੀਆ ਤੁਰੇ ਫਿਰਦੇ ਹਾਂ। ਜਦੋਂ ਅਸੀਂ ਮੰਜੇ ਤੇ ਬੈਠ ਗਏ ਉਦੋਂ ਅਸੀਂ ਤੇਰੇ ਕੋਲ ਆ ਜਾਵਾਂਗੇ। ਤੂੰ ਆਪਣਾ ਖੁਸ਼ੀ-ਖੁਸ਼ੀ ਵਿਆਹ ਕਰਵਾ ਤੇ ਆਪਣੇ ਘਰ ਜਾ। ਜਦੋਂ ਤੂੰ ਖੁਸ਼ ਆ ਤਾਂ ਤੈਨੂੰ ਦੇਖ ਕੇ ਅਸੀਂ ਵੀ ਬਹੁਤ ਖੁਸ਼ ਹਾਂ। ਹੁਣ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਮੇਰਾ ਵਿਆਹ ਵੀ ਰੱਖ ਦਿੱਤਾ ਸੀ। ਮੇਰਾ ਵਿਆਹ ਇੱਕ ਹਫ਼ਤੇ ਦੇ ਵਿੱਚ ਹੀ ਹੋ ਗਿਆ ਸੀ, ਕਿਉਂਕਿ ਵਿਆਹ ਤੇ ਜ਼ਿਆਦਾ ਇਕੱਠ ਨਹੀਂ ਕੀਤਾ ਗਿਆ ਸੀ, ਵਿਆਹ ਵੀ ਸਿੰਪਲ ਜਿਹਾ ਕੀਤਾ ਸੀ। ਹੁਣ ਮੈਂ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰੇ ਸਹੁਰਿਆਂ ਦਾ ਘਰ ਸਾਡੇ ਨਾਲੋਂ ਕਾਫੀ ਵਧੀਆ ਸੀ। ਮੈਂ ਘਰ ਨੂੰ ਵੇਖ ਕੇ ਬੜੀ ਖੁਸ਼ ਹੋਈ। ਮੇਰੇ ਸਹੁਰੇ ਦੀ ਦੁਕਾਨ ਸੀ। ਮੇਰੇ ਸਹੁਰੇ ਘਰ ਮੇਰੀ ਸੱਸ ਤੇ ਸਹੁਰਾ ਸੀ। ਮੇਰੇ ਘਰ ਵਾਲੇ ਦਾ ਨਾਮ ਜੱਸੀ ਆ। ਮੈਂ ਘਰ ਦਾ ਸਾਰਾ ਕੰਮ ਕਰਦੀ ਸੀ। ਮੇਰੀ ਸੱਸ ਮੇਰੇ ਕੰਮ ਤੋਂ ਬੜੀ ਖੁਸ਼ ਹੁੰਦੀ ਸੀ। ਮੇਰੀ ਸੱਸ ਮੇਰੇ ਨਾਲ ਬਹੁਤ ਵਧੀਆ ਰਹਿੰਦੀ ਸੀ। ਇੱਕ ਦਿਨ ਮੇਰੀ ਨਨਾਣ ਸਾਡੇ ਘਰ ਰਹਿਣ ਆਈ। ਉਹਦੇ ਜਵਾਕਾਂ ਨੂੰ ਛੁੱਟੀਆਂ ਸੀ। ਮੈਂ ਵੇਖਿਆ ਕਿ ਉਹਦਾ ਸੁਭਾਅ ਥੋੜ੍ਹਾ ਗੁੱਸੇ ਵਾਲਾ ਸੀ। ਉਹ ਸਾਰਿਆਂ ਨੂੰ ਹੀ ਗੁੱਸੇ ਨਾਲ ਬੋਲਦੀ ਸੀ ਤੇ ਮੈਨੂੰ ਵੀ ਮੰਜੇ ਤੇ ਬੈਠੀ ਹੀ ਹਰੇਕ ਕੰਮ ਨੂੰ ਆਰਡਰ ਮਾਰਦੀ ਸੀ। ਜਦੋਂ ਉਹਦੇ ਬੱਚਿਆਂ ਨੂੰ ਦੁੱਧ ਵੀ ਪੀਣਾ ਹੁੰਦਾ ਸੀ ਤਾਂ ਉਹ ਮੈਨੂੰ ਹੀ ਕਹਿ ਦਿੰਦੀ ਸੀ ਕਿ ਦੁੱਧ ਗਰਮ ਕਰਕੇ ਲਿਆ ਦਿਓ। ਉਹ ਆਪ ਮੰਜੇ ਤੋਂ ਥੱਲੇ ਪੈਰ ਨਹੀਂ ਲਾਉਂਦੀ ਸੀ। ਮੈਂ ਬੜੀ ਹੈਰਾਨ ਸੀ ਕਿ ਉਹ ਬਿਲਕੁਲ ਵੀ ਪੇਕੇ ਆ ਕੇ ਕੰਮ ਨਹੀਂ ਕਰਦੀ ਸੀ। ਉਹਨੇ ਮੇਰੇ ਨਾਲ ਕੰਮ ਤਾਂ ਕੀ ਕਰਾਉਣਾ ਸੀ, ਉਹ ਤਾਂ ਆਪਣਾ ਵੀ ਸਾਰਾ ਕੰਮ ਮੇਰੇ ਕੋਲੋਂ ਕਰਵਾਉਂਦੀ ਸੀ। ਜਦੋਂ ਮੈਂ ਸੋਚਦੀ ਸੀ ਕਿ ਥੋੜ੍ਹਾ ਆਰਾਮ ਕਰ ਲੈਂਦੀ ਹਾਂ, ਉਦੋਂ ਹੀ ਕੋਈ ਨਾ ਕੋਈ ਕੰਮ ਕਹਿ ਦਿੰਦੀ ਸੀ। ਦੁਪਹਿਰ ਵੇਲੇ ਜਦੋਂ ਮੈਂ ਸਾਰਾ ਕੰਮ ਖਤਮ ਕਰਕੇ ਹਟੀ ਤਾਂ ਮੈਨੂੰ ਕਹਿਣ ਲੱਗੀ, ਭਾਬੀ ਪਕੌੜੇ ਬਣਾ ਦਿਓ, ਮੇਰਾ ਬੜਾ ਦਿਲ ਕਰਦਾ। ਮੈਂ ਕਿਹਾ ਚੱਲ ਇਹਨੇ ਕਿਹੜਾ ਰੋਜ਼-ਰੋਜ਼ ਕਹਿਣਾ, ਮੈਂ ਪਕੌੜੇ ਬਣਾ ਦਿੱਤੇ। ਜਦੋਂ ਮੈਂ ਪਕੌੜੇ ਬਣਾ ਕੇ ਹਟੀ ਤਾਂ ਨਾਲ ਹੀ ਮੈਨੂੰ ਕਹਿ ਦਿੱਤਾ ਕਿ ਮੇਰੇ ਬੱਚਿਆਂ ਨੂੰ ਨਵਾ ਦਿਓ। ਮੈਂ ਤਾਂ ਇਸ ਗੱਲ ਤੇ ਹੈਰਾਨ ਸੀ ਕਿ ਘੱਟੋ ਘੱਟ ਬੰਦਾ ਆਪਣੇ ਬੱਚਿਆਂ ਨੂੰ ਸਾਂਭ ਹੀ ਸਕਦਾ। ਉਹ ਵੀ ਮੈਨੂੰ ਹੀ ਕਹਿ ਦਿੰਦੀ ਸੀ ਕਿ ਤੁਸੀਂ ਸਾਂਭ ਲਓ। ਆਪ ਦੋਨੇ ਪੈਰ ਰੱਖ ਕੇ ਮੰਜੀ ਤੇ ਬੈਠੀ ਰਹਿੰਦੀ ਸੀ ਜਾਂ ਬਸ ਬੈਠੀ ਫੋਨ ਚਲਾਈ ਜਾਂਦੀ ਰਹਿੰਦੀ ਸੀ। ਮੈਂ ਉਹਨੂੰ ਕਿਸੇ ਗੱਲ ਨੂੰ ਜਵਾਬ ਨਹੀਂ ਦਿੰਦੀ ਸੀ, ਪਰ ਮੈਨੂੰ ਗੁੱਸਾ ਬਹੁਤ ਆਉਂਦਾ ਸੀ, ਕਿਉਂਕਿ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਥੋੜ੍ਹਾ ਟਾਈਮ ਆਰਾਮ ਕਰ ਲਵਾਂ। ਜਦੋਂ ਮੇਰੀ ਨਨਾਣ ਆ ਜਾਂਦੀ ਸੀ ਤਾਂ ਮੇਰੀ ਸੱਸ ਵੀ ਮੇਰੇ ਨਾਲ ਉਹੋ ਜਿਹਾ ਵਰਤਾਅ ਕਰਦੀ ਸੀ। ਜਦੋਂ ਉਹ ਚਲੀ ਜਾਂਦੀ ਸੀ ਤਾਂ ਉਦੋਂ ਮੇਰੇ ਨਾਲ ਵਧੀਆ ਰਹਿੰਦੀ ਸੀ, ਪਰ ਉਹਦੀ ਆਈ ਤੋਂ ਉਹ ਵੀ ਉਹਦੇ ਵਰਗੀ ਬਣ ਜਾਂਦੀ ਸੀ। ਇਹ ਮੇਰੀ ਛੋਟੀ ਨਨਾਣ ਸੀ ਤੇ ਅਗਲੇ ਦਿਨ ਮੇਰੀ ਦੂਜੀ ਨਨਾਣ ਨੇ ਆਉਣਾ ਸੀ। ਮੈਂ ਤਾਂ ਇਹੀ ਸੋਚੀ ਜਾਂਦੀ ਸੀ ਕਿ ਮੇਰਾ ਕੀ ਬਣੂਗਾ, ਮੇਰੀ ਤਾਂ ਇਹਨੇ ਭੂਤਨੀ ਭੁਲਾ ਦਿੱਤੀ, ਦੂਜੀ ਆਊਗੀ ਤਾਂ ਪਤਾ ਨਹੀਂ ਕੀ ਕੁਝ ਕਰੂਗੀ। ਅਗਲੇ ਦਿਨ ਮੇਰੀ ਵੱਡੀ ਨਨਾਣ ਨੇ ਜੱਸੀ ਨੂੰ ਫੋਨ ਕਰ ਦਿੱਤਾ ਕਿ ਸਾਨੂੰ ਸ਼ਹਿਰੋਂ ਆ ਕੇ ਲੈ ਜਾ। ਉਹਦੇ ਵੀ ਜਵਾਕ ਨਾਲ ਸੀ ਤੇ ਮੈਂ ਤਾਂ ਇਹੀ ਫਿਕਰਾਂ ਵਿੱਚ ਲੱਗੀ ਸੀ ਕਿ ਹੁਣ ਉਹ ਵੀ ਆ ਰਹੀ ਆ, ਬਸ ਹੁਣ ਤਾਂ ਮੈਂ ਸੌਣਾ ਭੁੱਲ ਹੀ ਜਾਵਾਂ। ਜਦੋਂ ਮੇਰੀ ਵੱਡੀ ਨਨਾਣ ਆਈ ਤਾਂ ਮੈਂ ਵੇਖਿਆ ਕਿ ਉਹਦਾ ਸੁਭਾਅ ਤਾਂ ਛੋਟੀ ਨਾਲੋਂ ਬਿਲਕੁਲ ਹੀ ਅਲੱਗ ਸੀ।
ਉਹ ਤਾਂ ਮੈਨੂੰ ਬੜੇ ਪਿਆਰ ਨਾਲ ਮਿਲੀ। ਉਹਦੇ ਬੱਚੇ ਵੀ ਬੜੇ ਸੰਸਕਾਰੀ ਲੱਗ ਰਹੇ ਸੀ, ਉਹਨਾਂ ਨੇ ਵੀ ਮੈਨੂੰ ਬੜਾ ਪਿਆਰ ਕੀਤਾ। ਉਹ ਮੇਰੇ ਨਾਲ ਘਰ ਦਾ ਸਾਰਾ ਕੰਮ ਕਰਾਉਂਦੀ ਸੀ ਤੇ ਉਹਨੂੰ ਤਾਂ ਆਪਣੀ ਨਵੀਂ ਭਾਬੀ ਦਾ ਬੜਾ ਚਾਅ ਸੀ। ਉਹ ਤਾਂ ਮੈਨੂੰ ਆਪਣੇ ਹੱਥੀਂ ਤਿਆਰ ਕਰਦੀ ਸੀ। ਉਹਨੇ ਮੇਰੇ ਸਾਰੇ ਸ਼ੌਂਕ ਪੂਰੇ ਕਰਨੇ। ਉਹਨੇ ਮੈਨੂੰ ਕਾਫੀ ਸਾਰੀਆਂ ਚੀਜ਼ਾਂ ਆਪਣੇ ਕੋਲੋਂ ਲਿਆ ਕੇ ਦਿੱਤੀਆਂ ਸੀ। ਉਹ ਤਾਂ ਮੇਰਾ ਆਪਣੀਆਂ ਭੈਣਾਂ ਵਾਂਗ ਮੋਹ ਕਰਦੀ ਸੀ। ਮੈਂ ਤਾਂ ਉਹਨਾਂ 'ਤੇ ਹੈਰਾਨ ਸੀ ਕਿ ਦੋਨਾਂ ਭੈਣਾਂ 'ਚ ਕਿੰਨਾ ਫਰਕ ਆ। ਜੱਸੀ ਦਾ ਸੁਭਾਅ ਵੀ ਵਧੀਆ ਸੀ। ਜੱਸੀ ਅਜੇ ਜੋਬ ਲੱਭਦਾ ਫਿਰਦਾ ਸੀ। ਜਦੋਂ ਮੇਰੀ ਵੱਡੀ ਨਨਾਣ ਮੇਰੇ ਨਾਲ ਕੰਮ ਕਰਾਉਂਦੀ ਸੀ ਤਾਂ ਛੋਟੀ ਬੜਾ ਜੈਲਸੀ ਫੀਲ ਕਰਦੀ ਸੀ ਤੇ ਕਹਿ ਦਿੰਦੀ ਸੀ ਕਿ ਤੂੰ ਇੱਥੇ ਕੰਮ ਕਰਨ ਆਈ ਆਂ ਜਾਂ ਫਿਰ ਸਾਡੇ ਨਾਲ ਗੱਲਾਂ ਬਾਤਾਂ ਕਰਨ ਆਈ ਆਂ, ਤੂੰ ਤਾਂ ਸਾਰਾ ਦਿਨ ਇਹਦੇ ਨਾਲ ਕੰਮ ਵਿੱਚ ਲੱਗੀ ਰਹਿੰਦੀ ਆ, ਇੱਥੇ ਕੰਮ ਕਰਨਾ ਇਹਦਾ ਫਰਜ਼ ਆ, ਆਪਣਾ ਨਹੀਂ, ਆਪਾਂ ਆਪਣੇ ਘਰ ਕੰਮ ਕਰਦੇ ਹੀ ਆਏ ਆ। ਤਾਂ ਮੇਰੀ ਵੱਡੀ ਨਨਾਣ ਕਹਿ ਦਿੰਦੀ ਸੀ, ਚੱਲ ਕੋਈ ਨਾ, ਇਹ ਕਿਹੜਾ ਕੋਈ ਬੇਗਾਨੀ ਆ, ਇਹ ਵੀ ਤਾਂ ਆਪਣੀ ਹੀ ਆ, ਜੇ ਇਹਦੇ ਨਾਲ ਕੰਮ ਕਰਾ ਕੇ ਵਿਹਲੇ ਹੋ ਕੇ ਬੈਠਾਂਗੇ ਫੇਰ ਹੀ ਆਪਾਂ ਸਾਰੇ ਇਕੱਠੇ ਗੱਲਾਂ ਕਰਾਂਗੇ ਤਾਂ ਜ਼ਿਆਦਾ ਮਜ਼ਾ ਆਊਗਾ, ਨਾਲੇ ਉਹਦਾ ਵੀ ਤਾਂ ਜੀਅ ਕਰਦਾ ਹੀ ਆ ਆਪਣੇ ਨਾਲ ਗੱਲਾਂ ਬਾਤਾਂ ਕਰਨ ਨੂੰ, ਆਪਾਂ ਕਿਹੜਾ ਰੋਜ਼-ਰੋਜ਼ ਇਕੱਠੇ ਹੋਣਾ, ਜੇ ਹੁਣ ਆਪਾਂ ਇਕੱਠੇ ਬੈਠਾਂਗੇ ਫੇਰ ਹੀ ਭਾਬੀ ਨਾਲ ਆਪਣੀ ਜਾਣ ਪਛਾਣ ਬਣੂਗੀ। ਇਸ ਤਰ੍ਹਾਂ ਉਹ ਕਾਫੀ ਵਿਚਾਰ ਕਰਨ ਵਾਲੀ ਸੀ, ਕਾਫੀ ਵਧੀਆ ਸੁਭਾਅ ਦੀ ਸੀ। ਮੈਨੂੰ ਉਹਦੇ ਮੂੰਹੋਂ ਆਪਣੇ ਪ੍ਰਤੀ ਇੰਨਾ ਪਿਆਰ ਵੇਖ ਕੇ ਬੜਾ ਚੰਗਾ ਲੱਗਾ। ਜਦੋਂ ਮੈਂ ਇਕੱਲੀ ਆਪਣੀ ਵੱਡੀ ਨਨਾਣ ਨਾਲ ਬੈਠੀ ਹੁੰਦੀ ਸੀ ਤਾਂ ਮੈਂ ਉਹਨੂੰ ਕਹਿੰਦੀ ਸੀ ਕਿ ਦੀਦੀ, ਤੁਹਾਡੇ ਤੇ ਉਹਦੇ ਸੁਭਾਅ 'ਚ ਕਿੰਨਾ ਫਰਕ ਆ, ਪਰ ਤੁਸੀਂ ਗੁੱਸਾ ਨਾ ਕਰਿਓ, ਹੈਗੀ ਤਾਂ ਉਹ ਤੁਹਾਡੀ ਭੈਣ ਆ, ਪਰ ਤੁਹਾਡੇ ਦੋਵਾਂ ਦੇ ਸੁਭਾਅ 'ਚ ਇੰਨਾ ਜ਼ਿਆਦਾ ਫਰਕ ਕਿਵੇਂ? ਤਾਂ ਉਹ ਹੱਸਣ ਲੱਗ ਜਾਂਦੀ। ਉਹ ਫਿਰ ਵੀ ਉਹਨੂੰ ਮਾੜਾ ਨਹੀਂ ਕਹਿੰਦੀ ਸੀ। ਉਹ ਕਹਿ ਦਿੰਦੀ ਸੀ ਕਿ ਉਹ ਛੋਟੀ ਆ, ਇਸ ਕਰਕੇ ਉਹਨੂੰ ਅਜੇ ਇੰਨੀ ਮੱਤ ਨਹੀਂ ਆ, ਬਸ ਬੱਚਿਆਂ ਵਰਗੀ ਮੱਤ ਆ। ਇੱਕ ਦਿਨ ਰਾਤ ਨੂੰ ਮੈਂ ਤੇ ਮੇਰਾ ਘਰ ਵਾਲਾ ਜੱਸੀ ਬੈਠੇ ਸੀ। ਜੱਸੀ ਮੈਨੂੰ ਪੁੱਛਣ ਲੱਗੇ ਕਿ ਤੇਰਾ ਇੱਥੇ ਦਿਲ ਲੱਗ ਗਿਆ? ਤਾਂ ਮੈਂ ਜੱਸੀ ਨੂੰ ਕਿਹਾ, ਹਾਂਜੀ ਦਿਲ ਤਾਂ ਲੱਗ ਗਿਆ, ਤੁਹਾਡੇ ਸਾਰਿਆਂ ਵਿੱਚੋਂ ਤੁਹਾਡੀ ਛੋਟੀ ਭੈਣ ਦਾ ਸੁਭਾਅ ਥੋੜ੍ਹਾ ਅਲੱਗ ਜਿਹਾ ਆ। ਤਾਂ ਜੱਸੀ ਹੱਸਣ ਲੱਗ ਪਏ ਤੇ ਉਹ ਮੈਨੂੰ ਕਹਿਣ ਲੱਗੇ, ਉਹ ਸਾਡੇ ਨਾਲੋਂ ਛੋਟੀ ਆ ਤੇ ਸ਼ੁਰੂ ਤੋਂ ਹੀ ਇੱਦਾਂ ਦੇ ਸੁਭਾਅ ਦੀ ਆ, ਇਸ ਕਰਕੇ ਅਸੀਂ ਉਹਨੂੰ ਜ਼ਿਆਦਾ ਕਦੇ ਘੂਰਿਆ ਹੀ ਨਹੀਂ, ਜਿਸ ਕਰਕੇ ਉਹਦਾ ਸੁਭਾਅ ਥੋੜ੍ਹਾ ਚਿੜਚਿੜਾ ਜਿਹਾ ਹੋ ਗਿਆ, ਪਰ ਤੂੰ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰੀਂ, ਉਹਦੇ ਦਿਲ ਵਿੱਚ ਕੁਝ ਨਹੀਂ ਆ, ਹੁਣ ਤਾਂ ਵਿਆਹੀ ਗਈ ਆ, ਜਵਾਕਾਂ ਵਾਲੀ ਵੀ ਹੋ ਗਈ ਆ, ਪਰ ਮੱਤ ਉਹਦੀ ਉੱਦਾਂ ਦੀ ਹੀ ਆ। ਮੈਂ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਦੇਖੋ ਉਹ ਆਪਣੀ ਭੈਣ ਨੂੰ ਕਿੰਨਾ ਈਜ਼ੀ ਲੈ ਰਹੇ ਨੇ, ਜੇ ਇਹੀ ਕੰਮ ਮੈਂ ਕਰਦੀ ਤਾਂ ਕਹਿਣਾ ਸੀ ਤੈਨੂੰ ਅਕਲ ਨਹੀਂ ਕਿੱਦਾਂ ਵਰਤਣਾ, ਕਿੱਦਾਂ ਘਰ ਦੀ ਇੱਜ਼ਤ ਕਰਨੀ, ਪਰ ਆਪਣੀ ਕੁੜੀ ਨੂੰ ਕਹਿ ਦਿੱਤਾ ਕਿ ਉਹਦੀ ਅਜੇ ਜਵਾਕਾਂ ਵਰਗੀ ਮੱਤ ਆ। ਮੈਂ ਦਿਲ ਵਿੱਚ ਸੋਚ ਰਹੀ ਸੀ ਕਿ ਜੇ ਤੁਸੀਂ ਸਮਝਾਵੋ ਤਾਂ ਉਹ ਜ਼ਰੂਰ ਸਮਝ ਜਾਵੇ, ਸਗੋਂ ਉਹਦੀ ਮੰਮੀ ਵੀ ਉਹਦੇ ਆਏ ਤੋਂ ਉਹਦੇ ਨਾਲ ਦੀ ਬਣ ਜਾਂਦੀ ਆ। ਪਰ ਇਹ ਗੱਲਾਂ ਸਾਰੀਆਂ ਮੈਂ ਆਪਣੇ ਮਨ ਵਿੱਚ ਹੀ ਕਰਕੇ ਹਟ ਗਈ, ਕਿਉਂਕਿ ਮੈਨੂੰ ਲੱਗਦਾ ਸੀ ਕਿ ਜੇ ਮੈਂ ਇਹ ਗੱਲਾਂ ਜੱਸੀ ਨੂੰ ਕਹੂੰਗੀ ਤਾਂ ਉਹਨੂੰ ਸ਼ਾਇਦ ਗੁੱਸਾ ਲੱਗੂ, ਕਿਉਂਕਿ ਉਹਦੀ ਭੈਣ ਆ। ਥੋੜ੍ਹੇ ਦਿਨਾਂ ਬਾਅਦ ਮੇਰੀ ਵੱਡੀ ਨਨਾਣ ਚਲੀ ਗਈ, ਕਿਉਂਕਿ ਉਹਨਾਂ ਦੇ ਘਰ ਉਹਦੀ ਆਪਣੀ ਨਨਾਣ ਆ ਗਈ ਸੀ। ਤਾਂ ਮੇਰੀ ਛੋਟੀ ਨਨਾਣ ਉਹਨੂੰ ਕਹਿਣ ਲੱਗੀ, ਮੈਂ ਤਾਂ ਕਦੇ ਵੀ ਨਾ ਜਾਵਾਂ ਇੱਥੇ, ਤੂੰ ਆਪਣੀਆਂ ਛੁੱਟੀਆਂ ਆਪਣੇ ਮਜ਼ੇ ਨਾਲ ਕੱਟ, ਤੂੰ ਐਵੇਂ ਆਪਣੀ ਨਨਾਣ ਦੀ ਮਾਰੀ ਉੱਥੇ ਤੁਰੀ ਫਿਰਦੀ ਆ। ਪਰ ਵੱਡੀ ਨਨਾਣ ਬਹੁਤ ਸਮਝਦਾਰ ਸੀ। ਉਹ ਕਹਿੰਦੀ, ਜਿੱਦਾਂ ਆਪਾਂ ਆਏ ਆ ਉਹਦਾ ਵੀ ਦਿਲ ਕਰਦਾ ਕਿ ਅਸੀਂ ਪੇਕੇ ਆਈਏ, ਜੇ ਮੈਂ ਉੱਥੇ ਨਹੀਂ ਹੋਊਂਗੀ ਤਾਂ ਉਹਨੂੰ ਚੰਗਾ ਨਹੀਂ ਲੱਗੂਗਾ। ਉਹਦੇ ਗਏ ਤੋਂ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਿਆ। ਹੁਣ ਜੱਸੀ ਨੇ ਇੱਕ ਜਗ੍ਹਾ ਇੰਟਰਵਿਊ ਦਿੱਤੀ ਸੀ ਜਿੱਥੇ ਉਹਨੂੰ ਜੋਬ ਮਿਲ ਗਈ। ਬੇਸ਼ੱਕ ਜੋਬ ਪ੍ਰਾਈਵੇਟ ਹੀ ਸੀ, ਪਰ ਜੋਬ ਤਾਂ ਜੋਬ ਹੀ ਸੀ।
ਅਸੀਂ ਸਾਰੇ ਬੜੇ ਖੁਸ਼ ਹੋਏ ਤਾਂ ਮੇਰੀ ਛੋਟੀ ਨਨਾਣ ਮੇਰੇ ਘਰ ਵਾਲੇ ਨੂੰ ਕਹਿਣ ਲੱਗੀ, ਹੁਣ ਤਾਂ ਤੇਰੀ ਨੌਕਰੀ ਲੱਗ ਗਈ ਆ, ਹੁਣ ਤਾਂ ਮੈਨੂੰ ਸੂਟ ਲੈ ਕੇ ਦੇ, ਨਾਲੇ ਵੇਖ ਲੈ ਜਦੋਂ ਮੈਂ ਇੱਥੇ ਆਈ ਆ ਤੇਰੀ ਨੌਕਰੀ ਉਦੋਂ ਲੱਗੀ ਆ, ਇਹਦਾ ਮਤਲਬ ਮੇਰੀ ਕਿਸਮਤ ਨਾਲ ਤੈਨੂੰ ਨੌਕਰੀ ਮਿਲੀ ਆ। ਇਸ ਤਰ੍ਹਾਂ ਉਹ ਆਪਣਾ ਸੂਟ ਲੈਣ ਦੀ ਮਾਰੀ ਇਹ ਕੁਝ ਕਰ ਰਹੀ ਸੀ। ਤਾਂ ਮੇਰਾ ਸਹੁਰਾ ਕਹਿਣ ਲੱਗਾ ਕਿ ਇਹ ਤਾਂ ਇਹਦੀ ਘਰ ਵਾਲੀ ਦੀ ਕਿਸਮਤ ਨੂੰ ਨੌਕਰੀ ਮਿਲੀ ਆ, ਹੁਣ ਤੱਕ ਤਾਂ ਇਹਨੂੰ ਨੌਕਰੀ ਨਹੀਂ ਮਿਲੀ, ਤੂੰ ਤਾਂ ਪਹਿਲਾਂ ਵੀ ਆਉਂਦੀ ਸੀ, ਹੁਣ ਇਹਦਾ ਵਿਆਹ ਹੋ ਗਿਆ, ਦੇਖ ਲੈ ਇਹਦੇ ਵਿਆਹ ਤੋਂ ਬਾਅਦ ਇਹਨੂੰ ਨੌਕਰੀ ਮਿਲੀ ਆ। ਤਾਂ ਮੇਰੀ ਨਨਾਣ ਹੋਰ ਤਰ੍ਹਾਂ ਦਾ ਮੂੰਹ ਬਣਾ ਰਹੀ ਸੀ, ਜਿਵੇਂ ਉਹਨੂੰ ਇਹ ਗੱਲ ਪਸੰਦ ਨਾ ਆਈ ਹੋਵੇ। ਜੱਸੀ ਕਹਿਣ ਲੱਗੇ, ਚੱਲ ਸੂਟ ਤਾਂ ਮੈਂ ਤੈਨੂੰ ਲੈ ਦੂੰਗਾ, ਤੂੰ ਇੰਨੇ ਬਹਾਨੇ ਕਿਉਂ ਬਣਾਉਣੀ ਆ? ਇਸ ਤਰ੍ਹਾਂ ਕਰਕੇ ਉਹ ਦੋਵੇਂ ਭੈਣ ਭਰਾ ਆਪਸ ਵਿੱਚ ਹੱਸਣ ਲੱਗੇ। ਮੇਰੀ ਛੋਟੀ ਨਨਾਣ ਤਾਂ ਹੁਣ ਆਪਣੇ ਪਿੰਡ ਜਾਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਬੇਸ਼ੱਕ ਉਹ ਉੱਥੇ ਰਹੀ ਜਾਂਦੀ, ਪਰ ਉਹ ਮੈਨੂੰ ਤੰਗ ਬੜਾ ਕਰਦੀ ਸੀ। ਇਸ ਕਰਕੇ ਮੈਂ ਤਾਂ ਉਹ ਦਿਨ ਉਡੀਕਦੀ ਜਦੋਂ ਉਹ ਵਾਪਸ ਚਲੀ ਜਾਵੇ। ਇੱਕ ਮੇਰੀ ਵੱਡੀ ਨਨਾਣ ਸੀ ਜਿਹਦੇ ਜਾਣ ਨਾਲ ਮੇਰਾ ਜੀਅ ਨਹੀਂ ਲੱਗ ਰਿਹਾ ਸੀ। ਇੱਕ ਇਹ ਸੀ ਜਿਹਨੂੰ ਮੈਂ ਵਾਪਿਸ ਭੇਜਣ ਲਈ ਦਿਨ ਉਡੀਕਦੀ ਸੀ। ਇੱਕ ਦਿਨ ਮੈਂ ਸੁਣਿਆ ਕਿ ਉਹ ਮੰਮੀ ਨਾਲ ਆਪਣੀ ਸੱਸ ਦੀਆਂ ਬਹੁਤ ਚੁਗਲੀਆਂ ਕਰ ਰਹੀ ਸੀ ਤੇ ਮੰਮੀ ਵੀ ਉਹਨੂੰ ਪੂਰਾ ਹੁੰਗਾਰਾ ਦੇ ਰਹੀ ਸੀ। ਹੋਰ ਤਾਂ ਹੋਰ ਉਹ ਮੰਮੀ ਨੂੰ ਇਹ ਗੱਲਾਂ ਵੀ ਸਿਖਾ ਰਹੀ ਸੀ ਕਿ ਮੰਮੀ ਤੂੰ ਵੀ ਇਹਨੂੰ ਜ਼ਿਆਦਾ ਸਿਰ ਨਾ ਚੜਾਈ, ਬਾਅਦ ਵਿੱਚ ਲਾਹੁਣੀ ਔਖੀ ਹੋ ਜਾਊਗੀ, ਤੂੰ ਐਵੇਂ ਨਾ ਇਹਦੇ ਨਾਲ ਕੋਈ ਕੰਮ ਕਰਾਇਆ ਕਰ, ਤੇਰੀ ਸਾਰੀ ਉਮਰ ਲੰਘ ਗਈ ਕੰਮ ਕਰਦੀ ਦੀ, ਹੁਣ ਇਹਨੂੰ ਆਪੇ ਕੰਮ ਕਰਨ ਦਿਆ ਕਰ। ਮੈਂ ਤਾਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੰਮੀ ਵੀ ਉਹਦੀ ਪੂਰੀ ਉਂਗਲ ਤੇ ਚੜ੍ਹ ਰਹੀ ਸੀ। ਮੰਮੀ ਮੇਰੇ ਨਾਲ ਚੰਗੀ ਭਲੀ ਰਹਿੰਦੀ ਸੀ, ਪਰ ਇਹਦੇ ਆਉਣ ਕਰਕੇ ਮੰਮੀ ਦਾ ਵੀ ਮੂੰਹ ਹੋਰ ਤਰ੍ਹਾਂ ਦਾ ਹੋ ਗਿਆ ਸੀ। ਉਹ ਵੀ ਨਿੱਕੀ ਨਿੱਕੀ ਗੱਲ ਤੇ ਮੂੰਹ ਬਣਾ ਲੈਂਦੀ ਸੀ। ਇੱਕ ਦਿਨ ਮੇਰੀ ਨਨਾਣ ਮੈਨੂੰ ਕਹਿੰਦੀ ਕਿ ਭਾਬੀ ਤੂੰ ਜਲਦੀ ਉੱਠ ਕੇ ਕੰਮ ਕਰ ਲਿਆ ਕਰ, ਤੂੰ ਤਾਂ ਬੜੀ ਜਿੱਲੜ ਆ। ਮੈਂ ਚੁੱਪ ਕਰ ਗਈ। ਫਿਰ ਉਹ ਮੇਰੀ ਬਣਾਈ ਸਬਜ਼ੀ ਵਿੱਚ ਨੁਕਸ ਜੇ ਕੱਢਣ ਲੱਗ ਗਈ ਕਿ ਤੈਨੂੰ ਤਾਂ ਸਬਜ਼ੀ ਨਹੀਂ ਬਣਾਉਣੀ ਆਉਂਦੀ, ਕਦੇ ਮੇਰੀ ਬਣਾਈ ਸਬਜ਼ੀ ਵੇਖੀ। ਮੈਂ ਫਿਰ ਚੁੱਪ ਕਰ ਗਈ। ਪਰ ਜਦੋਂ ਮੈਂ ਰੋਟੀ ਫੜਾਉਣ ਆਈ ਤਾਂ ਮੇਰੀ ਰੋਟੀ ਵਿੱਚ ਵੀ ਨੁਕਸ ਕੱਢ ਰਹੀ ਸੀ ਕਿ ਤੁਸੀਂ ਰੋਟੀਆਂ ਇੰਨੀਆਂ ਗੋਲ ਨਹੀਂ ਬਣਾਉਂਦੇ। ਮਤਲਬ ਉਹਨੇ ਪੂਰਾ ਹੀ ਮਿੱਥ ਕੇ ਰੱਖਿਆ ਸੀ ਕਿ ਉਹ ਅੱਜ ਮੇਰੇ ਨਾਲ ਪੰਗਾ ਲੈ ਕੇ ਰਹੂਗੀ। ਮੈਨੂੰ ਗੁੱਸਾ ਆ ਗਿਆ ਤਾਂ ਮੈਂ ਕਿਹਾ, ਜੇ ਤੁਹਾਨੂੰ ਨਹੀਂ ਪਸੰਦ ਤੁਸੀਂ ਆਪਣੇ ਆਪ ਬਣਾ ਕੇ ਖਾ ਲਵੋ। ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਰੌਲਾ ਪਾਉਣ ਲੱਗ ਪਈ ਕਿ ਮੰਮੀ ਵੇਖੋ ਭਾਬੀ ਮੈਨੂੰ ਕਹਿੰਦੀ ਰੋਟੀ ਆਪੇ ਬਣਾ ਕੇ ਖਾ। ਤਾਂ ਮੇਰੀ ਸੱਸ ਭੱਜੀ ਭੱਜੀ ਕੋਲ ਆਈ ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਤਾਂ ਇੱਦਾਂ ਨਹੀਂ ਕਿਹਾ, ਇਹ ਬਾਰ-ਬਾਰ ਹਰੇਕ ਚੀਜ਼ 'ਚ ਨੁਕਸ ਕੱਢ ਰਹੀ ਸੀ, ਇਸ ਕਰਕੇ ਮੈਂ ਕਿਹਾ ਕਿ ਚਲੋ ਆਪੇ ਬਣਾ ਕੇ ਖਾ ਲਵੋ। ਮੇਰੀ ਨਨਾਣ ਬਹੁਤ ਰੋਣ ਲੱਗ ਪਈ ਤੇ ਮੰਮੀ ਨੂੰ ਕਹਿਣ ਲੱਗੀ ਕਿ ਇਹ ਛੋਟੀ ਜਾਤ ਦੀ ਆ ਤਾਂ ਹੀ ਇਹ ਇੱਦਾਂ ਕਰਦੀ ਆ। ਮੈਨੂੰ ਹੋਰ ਗੁੱਸਾ ਆ ਗਿਆ। ਮੈਂ ਕਿਹਾ ਤੁਸੀਂ ਮੇਰੀ ਜਾਤ ਪਰਖਦੇ ਹੋ, ਤੁਹਾਨੂੰ ਕੋਈ ਹੱਕ ਨਹੀਂ ਆ। ਤਾਂ ਉਹ ਕਹਿਣ ਲੱਗੀ ਦੇਖ ਲਾ ਮੰਮੀ ਕਿੱਦਾਂ ਬੋਲਦੀ ਆ। ਤਾਂ ਮੇਰੀ ਸੱਸ ਨੇ ਮੇਰੇ ਮੂੰਹ ਤੇ ਚਪੇੜ ਮਾਰੀ। ਮਤਲਬ ਸਾਡੇ ਘਰ ਉਹਨੇ ਪੂਰਾ ਕਲੇਸ਼ ਪਾ ਦਿੱਤਾ। ਮੈਂ ਤਾਂ ਆਪਣੇ ਕਮਰੇ 'ਚ ਜਾ ਕੇ ਰੋਣ ਲੱਗ ਪਈ। ਮੈਂ ਸੋਚਿਆ ਕਿ ਚੰਗੀ ਭਲੀ ਸਾਡੇ ਘਰ ਸ਼ਾਂਤੀ ਸੀ, ਚੰਗੀ ਭਲੀ ਵਧੀਆ ਜ਼ਿੰਦਗੀ ਲੰਘ ਰਹੀ ਸੀ, ਇਹ ਪਤਾ ਨਹੀਂ ਕਿੱਥੋਂ ਆ ਗਈ। ਜਦੋਂ ਸ਼ਾਮ ਨੂੰ ਜੱਸੀ ਘਰ ਆਏ ਤਾਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹ ਮੈਨੂੰ ਕਹਿਣ ਲੱਗੇ, ਮੈਂ ਤੈਨੂੰ ਕਿਹਾ ਤਾਂ ਸੀ ਕਿ ਉਹਦਾ ਸੁਭਾਅ ਇੱਦਾਂ ਦਾ ਹੀ ਆ, ਤੂੰ ਐਵੇਂ ਨਾ ਉਹਦੇ ਨਾਲ ਲੜਿਆ ਕਰ। ਮੈਂ ਕਿਹਾ ਮੈਂ ਕਿਉਂ ਲੜਨਾ ਸੀ, ਪਰ ਉਹਨੇ ਮੈਨੂੰ ਕਿੰਨੀਆਂ ਗੱਲਾਂ ਬੋਲੀਆਂ। ਮੈਨੂੰ ਕਹਿਣ ਲੱਗੀ ਕਿ ਤੂੰ ਛੋਟੀ ਜਾਤ ਦੀ ਆ।
ਮੈਂ ਉਹਦੀ ਕਿੰਨੀ ਰਿਸਪੈਕਟ ਕਰਦੀ ਸੀ, ਪਰ ਉਹ ਆਪ ਹੀ ਚਾਹੁੰਦੀ ਸੀ ਕਿ ਮੈਂ ਉਹਦੇ ਅੱਗੇ ਬੋਲਾਂ। ਤਾਂ ਜੱਸੀ ਮੈਨੂੰ ਕਹਿਣ ਲੱਗੇ, ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦਊਂਗਾ। ਪਰ ਉਹ ਕਿਸੇ ਦੀ ਗੱਲ ਕਿੱਥੇ ਸੁਣਦੀ ਸੀ। ਜਦੋਂ ਮੈਂ ਰਸੋਈ ਵਿੱਚ ਕੰਮ ਕਰਦੀ ਸੀ ਤਾਂ ਜੱਸੀ ਉਹਨੂੰ ਕਹਿਣ ਲੱਗੇ ਕਿ ਤੂੰ ਆਪਣੀ ਭਾਬੀ ਨਾਲ ਐਵੇਂ ਨਾ ਲੜਿਆ ਕਰ, ਪਿਆਰ ਰੱਖੀਦਾ ਹੁੰਦਾ। ਇੰਨੀ ਗੱਲ ਸੁਣ ਕੇ ਹੋਰ ਭੜਕ ਗਈ ਤੇ ਕਹਿੰਦੀ, ਦੇਖ ਲੈ ਮੰਮੀ, ਵੀਰਾ ਵੀ ਹੁਣ ਭਾਬੀ ਦੀ ਹੀ ਬੋਲੀ ਬੋਲਣ ਲੱਗ ਗਿਆ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਇਹਦੀ ਗੱਲ ਤੇ ਬੋਲਣਾ ਹੀ ਨਹੀਂ, ਜੇ ਇਹ ਕੁਝ ਕਹੂਗੀ ਵੀ ਤਾਂ ਵੀ ਮੈਂ ਚੁੱਪ ਕਰ ਜਾਊਂਗੀ, ਕਿਉਂਕਿ ਹੁਣ ਤਾਂ ਉਹਦੇ ਜਾਣ ਦੇ ਥੋੜ੍ਹੇ ਦਿਨ ਹੀ ਰਹਿ ਗਏ ਸੀ। ਪਰ ਉਹ ਜਾਣ ਤੱਕ ਛੇੜਖਾਨੀ ਕਰਨ ਨੂੰ ਨਹੀਂ ਹਟੀ। ਗੱਲਾਂ ਵਿੱਚ ਮੈਨੂੰ ਕੁਝ ਨਾ ਕੁਝ ਸੁਣਾ ਜਾਂਦੀ ਸੀ, ਪਰ ਮੈਂ ਚੁੱਪ ਕਰ ਜਾਂਦੀ ਸੀ। ਇਸ ਤਰ੍ਹਾਂ ਹੀ ਸਮਾਂ ਬੀਤਦਾ ਗਿਆ, ਉਹ ਵੀ ਆਪਣੇ ਘਰ ਚਲੀ ਗਈ। ਸਮਾਂ ਬੀਤਦਾ ਗਿਆ ਤੇ ਜੱਸੀ ਨੂੰ ਸਰਕਾਰੀ ਜੌਬ ਮਿਲ ਗਈ। ਸਾਰੇ ਬੜੇ ਖੁਸ਼ ਸੀ। ਜਦੋਂ ਇਹ ਖੁਸ਼ਖਬਰੀ ਮੇਰੇ ਪੇਕੇ ਪਰਿਵਾਰ ਨੂੰ ਪਤਾ ਲੱਗੀ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਕਿਉਂਕਿ ਮੰਮੀ ਤਾਂ ਹਮੇਸ਼ਾ ਤੋਂ ਚਾਹੁੰਦੀ ਸੀ ਕਿ ਮੇਰੀ ਧੀ ਐਸ਼ ਕਰੇ, ਮੇਰੇ ਵਾਂਗ ਸਿਲਾਈ ਤੇ ਮੱਥਾ ਨਾ ਮਾਰੇ। ਪਰ ਸਿਲਾਈ ਤਾਂ ਮੈਨੂੰ ਵਧੀਆ ਆਉਂਦੀ ਸੀ, ਇਸ ਕਰਕੇ ਮੈਂ ਘਰ ਵਿੱਚ ਸਿਲਾਈ ਦਾ ਕੰਮ ਕਰ ਲੈਂਦੀ ਸੀ, ਪਰ ਮੈਂ ਬਾਹਰਲਾ ਕਿਸੇ ਦਾ ਕੰਮ ਨਹੀਂ ਕਰਦੀ ਸੀ, ਸਿਰਫ ਆਪਣੇ ਆਪਣੇ ਘਰ ਦੇ ਕੱਪੜੇ ਸਿਲਾਈ ਕਰਦੀ ਸੀ। ਇਸ ਗੱਲ ਤੋਂ ਮੇਰੀ ਸੱਸ ਬੜੀ ਖੁਸ਼ ਹੁੰਦੀ ਸੀ। ਜਿਉਂ-ਜਿਉਂ ਟਾਈਮ ਲੰਘਦਾ ਗਿਆ, ਜੱਸੀ ਦੀ ਤਨਖਾਹ ਵੀ ਵੱਧਦੀ ਗਈ। ਇੱਕ ਦਿਨ ਮੈਂ ਜੱਸੀ ਨੂੰ ਫੋਨ ਤੇ ਆਪਣੀ ਛੋਟੀ ਭੈਣ ਨਾਲ ਗੱਲ ਕਰਦੇ ਹੋਏ ਸੁਣਿਆ। ਪਤਾ ਨਹੀਂ ਉਹ ਜੱਸੀ ਨੂੰ ਕੀ ਕਹਿ ਰਹੀ ਸੀ। ਜੱਸੀ ਇੱਧਰੋਂ ਕਹਿ ਰਹੇ ਸੀ ਕਿ ਹਾਂ, ਉਦੋਂ ਘਰਦਿਆਂ ਨੇ ਬਸ ਥੋੜ੍ਹੀ ਕਾਹਲੀ ਕਰ ਲਈ, ਨਹੀਂ ਤਾਂ ਹੁਣ ਆਪਣੀ ਕਾਸਟ ਵਿੱਚ ਹੀ ਮੈਂ ਵਿਆਹ ਕਰਵਾਉਣਾ ਸੀ। ਮੈਂ ਇਸ ਗੱਲ ਤੋਂ ਹੈਰਾਨ ਰਹਿ ਗਈ ਕਿ ਜੱਸੀ ਦੀ ਨੌਕਰੀ ਕੀ ਲੱਗ ਗਈ, ਉਹਦੇ ਤਾਂ ਰੰਗ ਢੰਗ ਹੀ ਬਦਲ ਗਏ। ਜੱਸੀ ਦਾ ਵਰਤਾਅ ਵੀ ਹੁਣ ਪਹਿਲਾਂ ਵਰਗਾ ਨਹੀਂ ਸੀ, ਮੇਰੇ ਨਾਲੋਂ ਘੱਟ ਹੀ ਗੱਲ ਕਰਦੇ ਸੀ। ਮੈਨੂੰ ਲੱਗਦਾ ਸੀ ਕਿ ਉਹਨਾਂ ਦੀ ਛੋਟੀ ਭੈਣ ਨੇ ਜ਼ਰੂਰ ਉਹਨਾਂ ਦੇ ਕੰਨ ਭਰੇ ਆ। ਇੱਕ ਦਿਨ ਇਸ ਬਾਰੇ ਮੈਂ ਆਪਣੀ ਵੱਡੀ ਨਨਾਣ ਨਾਲ ਗੱਲ ਕੀਤੀ ਤੇ ਮੈਂ ਉਹਨੂੰ ਸਾਰਾ ਕੁਝ ਦੱਸਿਆ, ਤਾਂ ਉਹ ਕਹਿੰਦੀ, ਤੂੰ ਫਿਕਰ ਨਾ ਕਰ, ਮੈਂ ਇੱਕ ਦਿਨ ਘਰ ਆਊਂਗੀ। ਇੱਕ ਦਿਨ ਉਹ ਘਰ ਆਈ ਤੇ ਉਹ ਜੱਸੀ ਨੂੰ ਤੇ ਮੈਨੂੰ ਬਿਠਾ ਕੇ ਗੱਲਾਂ ਕਰਨ ਲੱਗ ਪਈ। ਉਹਨੇ ਇੱਕ ਕਹਾਣੀ ਸੁਣਾਈ। ਕਹਾਣੀ ਵਿੱਚ ਇਹ ਸੀ ਕਿ ਇੱਕ ਮੁੰਡਾ ਸੀ, ਜਦੋਂ ਉਹਦਾ ਵਿਆਹ ਹੋਇਆ ਤੇ ਘਰ ਵਾਲੀ ਆਈ ਤਾਂ ਮੁੰਡੇ ਦੇ ਤਰੱਕੀ ਦੇ ਰਾਹ ਖੁੱਲ੍ਹ ਗਏ, ਪਰ ਮੁੰਡੇ ਨੂੰ ਇਸ ਚੀਜ਼ ਦਾ ਘਮੰਡ ਹੋ ਗਿਆ ਤੇ ਜਦੋਂ ਉਹਨੇ ਹੰਕਾਰ 'ਚ ਆ ਕੇ ਆਪਣੀ ਘਰਵਾਲੀ ਨੂੰ ਘਰੋਂ ਕੱਢ ਦਿੱਤਾ ਤਾਂ ਉਹਦੇ ਕੋਲੋਂ ਸਾਰਾ ਪੈਸਾ ਖੁੱਸ ਗਿਆ। ਉਹਦੀ ਕਹਾਣੀ ਸੁਣ ਕੇ ਜੱਸੀ ਕਹਿਣ ਲੱਗੇ ਕਿ ਵਾਕਿਆ ਹੀ ਮੇਰੇ ਵੀ ਘਰ ਵਾਲੀ ਦੇ ਆਏ ਤੋਂ ਹੀ ਮੈਨੂੰ ਨੌਕਰੀ ਮਿਲੀ ਆ। ਤਾਂ ਫਿਰ ਮੇਰੀ ਨਨਾਣ ਕਹਿਣ ਲੱਗੀ, ਫਿਰ ਤੂੰ ਛੋਟੀ ਦੇ ਪਿੱਛੇ ਲੱਗ ਕੇ ਇਹਨੂੰ ਇਗਨੋਰ ਕਿਉਂ ਕਰ ਰਿਹਾ? ਤਾਂ ਜੱਸੀ ਚੁੱਪ ਕਰ ਗਿਆ ਤੇ ਮੈਨੂੰ ਕਹਿਣ ਲੱਗੇ, ਮੈਨੂੰ ਮਾਫ ਕਰ ਦੇ। ਤਾਂ ਮੈਂ ਕਿਹਾ, ਇਹਦਾ ਮਤਲਬ ਤੁਸੀਂ ਉਹਦੇ ਪਿੱਛੇ ਲੱਗ ਕੇ ਮੈਨੂੰ ਇਗਨੋਰ ਕਰ ਰਹੇ ਸੀ ਤੇ ਹੁਣ ਇਹਨਾਂ ਦੀ ਗੱਲ ਸੁਣ ਕੇ ਤੁਸੀਂ ਮੇਰੇ ਕੋਲੋਂ ਮਾਫੀ ਮੰਗ ਰਹੇ ਹੋ, ਤਾਂ ਫਿਰ ਤੁਸੀਂ ਆਪਣੇ ਰਿਸ਼ਤੇ ਬਾਰੇ ਆਪ ਨਹੀਂ ਸੋਚਦੇ, ਤੁਸੀਂ ਦੂਜਿਆਂ ਦੇ ਕਹਿਣ ਤੇ ਹੀ ਚੱਲਦੇ ਹੋ, ਤੁਹਾਡਾ ਆਪਣਾ ਕੋਈ ਸਟੈਂਡ ਨਹੀਂ ਆ। ਤਾਂ ਮੇਰੀ ਨਨਾਣ ਵੀ ਕਹਿਣ ਲੱਗੀ ਕਿ ਇਹ ਬਿਲਕੁਲ ਸੱਚ ਕਹਿ ਰਹੀ ਆ, ਕਿਉਂਕਿ ਕੱਲ੍ਹ ਨੂੰ ਫਿਰ ਤੈਨੂੰ ਉਹਨੇ ਫੋਨ ਕਰ ਦਿੱਤਾ, ਤੂੰ ਉਹਦੇ ਪਿੱਛੇ ਲੱਗ ਜਾਏਂਗਾ। ਤਾਂ ਉਹ ਮੇਰੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਨਹੀਂ, ਮੈਂ ਬਸ ਉਹਦੀ ਗੱਲ ਸੁਣ ਕੇ ਭੜਕ ਗਿਆ ਸੀ, ਪਰ ਮੈਂ ਅੱਗੇ ਤੋਂ ਇੱਦਾਂ ਦੀ ਗਲਤੀ ਨਹੀਂ ਕਰਦਾ, ਕਿਉਂਕਿ ਮੈਂ ਆਪਣਾ ਘਰ ਤੋੜਨਾ ਨਹੀਂ ਚਾਹੁੰਦਾ। ਮੈਨੂੰ ਉਸ ਟਾਈਮ ਦੀ ਸਾਰੀ ਕਹਾਣੀ ਯਾਦ ਆ ਜਿਸ ਟਾਈਮ ਆਪਣਾ ਰਿਸ਼ਤਾ ਹੋਇਆ ਸੀ। ਉਸ ਟਾਈਮ ਮੈਨੂੰ ਕੋਈ ਰਿਸ਼ਤਾ ਨਹੀਂ ਦੇ ਰਿਹਾ ਸੀ। ਇਸ ਕਰਕੇ ਜਦੋਂ ਤੁਸੀਂ ਰਿਸ਼ਤੇ ਨੂੰ ਹਾਂ ਕਰ ਦਿੱਤੀ ਸੀ ਤਾਂ ਮੈਨੂੰ ਪਤਾ ਅਸੀਂ ਕਿੰਨੇ ਖੁਸ਼ ਸੀ, ਤੇ ਜਦੋਂ ਦੀ ਤੂੰ ਆਈ ਆ ਉਦੋਂ ਦਾ ਹੀ ਮੈਂ ਸਫਲਤਾ ਹਾਸਲ ਕੀਤੀ ਆ। ਤਾਂ ਮੇਰੇ ਘਰ ਵਾਲੇ ਨੇ ਮੇਰੇ ਸਾਹਮਣੇ ਮੇਰੀ ਛੋਟੀ ਨਨਾਣ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਤੂੰ ਲੱਖ ਵਾਰੀ ਖੁਸ਼ੀ-ਖੁਸ਼ੀ ਇੱਥੇ ਆ, ਪਰ ਕਦੇ ਵੀ ਮੇਰੇ ਕੰਨ ਭਰਨ ਦੀ ਕੋਸ਼ਿਸ਼ ਨਾ ਕਰੀਂ ਜਾਂ ਸਾਡੇ ਘਰ ਵਿੱਚ ਲੜਾਈ ਪਾਉਣ ਦੀ ਕੋਸ਼ਿਸ਼ ਨਾ ਕਰੀਂ। ਜੇ ਤੂੰ ਇਸ ਤਰ੍ਹਾਂ ਦਾ ਕੁਝ ਵੀ ਕੀਤਾ ਤਾਂ ਤੇਰੇ ਅੱਗੇ ਹੱਥ ਜੋੜੇ, ਤੂੰ ਇੱਥੇ ਨਾ ਹੀ ਆਈਂ। ਤਾਂ ਉਹ ਕਹਿ ਰਹੀ ਸੀ ਕਿ ਤੁਸੀਂ ਕੀ ਕਹਿ ਰਹੇ ਹੋ, ਉਹ ਮੇਰਾ ਵੀ ਘਰ ਆ, ਤੂੰ ਮੈਨੂੰ ਉੱਥੇ ਆਉਣ ਤੋਂ ਨਹੀਂ ਹਟਾ ਸਕਦਾ। ਤਾਂ ਜੱਸੀ ਕਹਿਣ ਲੱਗੇ, ਆ ਜਿੰਨਾ ਮਰਜ਼ੀ ਪਰ ਲੜਾਈ ਨਾ ਪਵਾਈਂ, ਮੈਂ ਤਾਂ ਆਪਣੀ ਘਰਵਾਲੀ ਨੂੰ ਲਕਸ਼ਮੀ ਮੰਨਦਾ। ਤਾਂ ਉਹਨੇ ਫੋਨ ਸਪੀਕਰ ਤੇ ਕਰ ਦਿੱਤਾ। ਤਾਂ ਮੇਰੀ ਨਨਾਣ ਅੱਗੋਂ ਕਹਿ ਰਹੀ ਸੀ, ਲੈ ਉਹ ਛੋਟੀ ਜਾਤ ਵਾਲੀ ਤੇਰੀ ਕਿੱਧਰੋਂ ਲਕਸ਼ਮੀ ਬਣ ਗਈ? ਤਾਂ ਮੇਰੀ ਵੱਡੀ ਨਨਾਣ ਨੇ ਫੋਨ ਫੜ ਕੇ ਉਹਦੀ ਬੜੀ ਬੇਇੱਜ਼ਤੀ ਕੀਤੀ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਭਰਾ ਦਾ ਘਰ ਬਰਬਾਦ ਕਰਦੀ ਹੋਈ ਨੂੰ? ਤਾਂ ਉਹ ਕਹਿਣ ਲੱਗੀ, ਭਰਾ ਕਿਹੜਾ ਨਿਆਣਾ, ਉਹਨੂੰ ਵੀ ਆਪਣਾ ਬੁਰਾ ਭਲਾ ਪਤਾ ਹੀ ਆ। ਇਸ ਤਰ੍ਹਾਂ ਹੁਣ ਮੈਂ ਤੇ ਜੱਸੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਮੇਰੀ ਨਨਾਣ ਘਰ ਤਾਂ ਆਉਂਦੀ ਆ, ਪਰ ਮੇਰੀ ਹੁਣ ਉਹਦੇ ਨਾਲ ਪਹਿਲਾਂ ਵਾਲੀ ਗੱਲ ਨਹੀਂ ਆ, ਕਿਉਂਕਿ ਮੇਰੇ ਦਿਲ ਵਿੱਚ ਉਹ ਸਭ ਗੱਲਾਂ ਆ ਜਾਂਦੀਆਂ ਨੇ ਜੋ ਉਹਨੇ ਮੇਰੇ ਨਾਲ ਕੀਤੀਆਂ, ਤੇ ਉਹਨੇ ਮੇਰਾ ਘਰ ਬਰਬਾਦ ਕਰਨ ਲਈ ਕੋਈ ਕਸਰ ਨਹੀਂ ਛੱਡੀ। ਇੱਕ ਮੇਰੀ ਵੱਡੀ ਨਨਾਣ ਆ ਜਿਸ ਦੀ ਇੱਜ਼ਤ ਮੇਰੇ ਦਿਲ ਵਿੱਚ ਭੈਣਾਂ ਨਾਲੋਂ ਵੀ ਵੱਧ ਕੇ ਆ। ਕੱਲੀਆਂ ਭਰਜਾਈਆਂ ਹੀ ਕਸੂਰਵਾਰ ਨਹੀਂ ਹੁੰਦੀਆਂ, ਜਦੋਂ ਨਨਾਣਾਂ ਆਪਣੇ ਭਰਾ ਦੇ ਘਰ ਦਖਲਅੰਦਾਜ਼ੀ ਕਰਦੀਆਂ ਨੇ ਤਾਂ ਉਹ ਭਰਜਾਈ ਦੇ ਨੱਕੋਂ ਬੁੱਲੋਂ ਲਹਿ ਜਾਂਦੀਆਂ ਨੇ। ਹੁਣ ਮੇਰੀ ਛੋਟੀ ਨਨਾਣ ਦੇ ਮਨ ਵਿੱਚ ਪਛਤਾਵਾ ਤਾਂ ਬਹੁਤ ਆ, ਪਰ ਹੁਣ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਸਾਨੂੰ ਪਹਿਲਾਂ ਸੋਚਣਾ ਚਾਹੀਦਾ ਆ। ਮੈਂ ਆਪਣੀ ਵੱਡੀ ਨਨਾਣ ਦੀ ਹਮੇਸ਼ਾ ਕਰਜ਼ਦਾਰ ਰਹੂੰਗੀ, ਕਿਉਂਕਿ ਉਹਨੇ ਮੇਰਾ ਘਰ ਤੋੜਨ ਤੋਂ ਬਚਾਇਆ ਤੇ ਉਹ ਹਮੇਸ਼ਾ ਮੇਰੇ ਦਿਲ ਵਿੱਚ ਰਹੂਗੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।